ਅਤੇ ਗੁਰਸਿੱਖ ਗੁਰਸਿੱਖਾਂ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਨਾਨਕ ਪੰਥੀਆਂ ਨੂੰ ਨੌ ਦਸ ਰੂਪ ਵਿੱਚ ਭਾਵੇਂ ਸੰਕੇਤ ਕੀਤੇ ਨੇ, ਪਰ ਬਹੁਤਾ ਕਰਕੇ ਦੋ ਸੰਕੇਤ ਨੇ, ਇੱਕ ਹੈ ਸਹਿਜਧਾਰੀ ਤੇ ਦੂਜਾ ਹੈ ਅੰਮ੍ਰਿਤਧਾਰੀ। ਅੰਮ੍ਰਿਤਧਾਰੀ ਗੁਰਸਿੱਖ ਨੂੰ ਆਦੇਸ਼ ਹੈ ਕਿ ਉਸਨੇ ਪੰਜ ਬਾਣੀਆਂ ਦਾ ਪਾਠ ਸਵੇਰ ਦੇ ਵੇਲੇ ਇਸ਼ਨਾਨ ਪਾਣੀ ਤੋਂ ਬਾਅਦ ਕਰਨਾ ਹੋਵੇਗਾ ਅਤੇ ਕਰਦੇ ਹਨ। ਸਹਿਜਧਾਰੀ ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹਦੇ ਲਈ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਜਪਜੀ ਸਾਹਿਬ ਦਾ ਪਾਠ ਅਤੇ ਉਹ ਜੇ ਚਾਹਣ ਤੇ ਹੋਰ ਵੀ ਬਾਣੀਆਂ ਦਾ ਪਾਠ ਕਰਨ ਦੇ ਅਧਿਕਾਰੀ ਹਨ, ਪਰ ਉਹਨਾਂ ਤੇ ਕੰਪਲਸ਼ਨ ਨਹੀਂ ਹੈ ਕਿ ਪੰਜ ਬਾਣੀਆਂ ਕਰਨ। ਲੇਕਿਨ ਉਹ ਗੁਰਸਿੱਖ ਅੰਮ੍ਰਿਤਧਾਰੀ ਜਾਂ ਸਹਿਜਧਾਰੀ ਜਿਨ੍ਹਾਂ ਨੂੰ ਬਾਣੀ ਨਾਲ ਲਗਨ ਹੈ, ਉਹ ਸੁਖਮਨੀ ਸਾਹਿਬ ਦੇ ਪਾਠ ਨੂੰ ਸਭ ਸਰਵ ਪ੍ਰਥਮ ਰੂਪ ਵਿੱਚ ਅੰਮ੍ਰਿਤ ਵੇਲੇ ਪਾਠ ਕਰਨ ਤੋਂ ਬਾਅਦ ਫਿਰ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਤੋ ਆਸਾ ਦੀ ਵਾਰ ਨਿਤਨੇਮ ਦੀ ਬਾਣੀ ਚਾਹੇ ਨਹੀਂ, ਲੇਕਿਨ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਤੋ ਆਸਾ ਰਾਗ ਤੇ ਆਸਾ ਵਾਰ, ਆਸਾ ਰਾਗ ਔਰ ਆਸਾ ਵਰੀ ਦੇ ਵਿੱਚ ਫਰਕ, ਬਹੁਤਾ ਫਰਕ ਨਹੀਂ ਹੈ। ਗੁਰੂ ਸਾਹਿਬਾਨ ਨੇ ਆਸਾ ਰਾਗ ਵਿੱਚ ਜਾਂ ਆਸਾ ਦੀ ਵਾਰ ਦੇ ਵਿੱਚ ਉਸ ਸਮੇਂ ਦੇ ਇਤਿਹਾਸਕ ਹਾਲਾਤ ਦਾ ਜ਼ਿਕਰ ਕੀਤਾ ਹੈ। ਜਦੋਂ ਗੁਰੂ ਨਾਨਕ ਸਾਹਿਬ ਆਸਾ ਦੇਸ਼ ਦੇ ਵਿੱਚੋਂ ਲੰਘ ਕੇ ਬਾਲੇ ਮਰਦਾਨੇ ਦੇ ਨਾਲ ਕਾਬਲ ਕੰਧਾਰ ਵੱਲ ਜਾ ਰਹੇ ਸਨ, ਤੋ ਆਸਾ ਦੇਸ਼ ਦੇ ਸਮੁੱਚੇ ਹਾਲਾਤ ਨੂੰ ਗੁਰੂ ਨਾਨਕ ਸਾਹਿਬ ਨੇ ਬਾਲੇ ਮਰਦਾਨੇ ਸਹਿਤ ਗਿਆਨ ਪ੍ਰਾਪਤ ਹੀ ਨਹੀਂ ਕੀਤਾ, ਬਲਕਿ ਉਹਦੇ ਬਾਰੇ ਗਿਆਨ ਵੰਡਿਆ। ਆਸਾ ਲੈ ਕੇ ਇੱਕ ਹੱਥ ਆਸਾ, ਦੂਜੇ ਹੱਥ ਕਾਸਾ, ਜਿਵੇਂ ਗੁਰੂ ਸਾਹਿਬ ਸਾਰੇ ਸੰਸਾਰ ਦਾ ਭ੍ਰਮਣ ਕਰਦੇ ਹਨ, ਤੇ ਉਸ ਆਸਾ, ਉਸ ਹੱਥ ਦੀ ਸੋਟੀ ਦਾ ਇਸ਼ਾਰਾ ਆਸਾ ਦੇਸ਼ ਕਸ਼ਮੀਰ ਦੇ ਵਿੱਚ ਕਮਰਾਈ ਦੇ ਇਲਾਕੇ ਵਿੱਚ, ਆਸਾ ਇਲਾਕੇ ਵਿੱਚ ਮਿਲਦਾ ਹੈ। ਤੇ ਉੱਥੇ ਉਸ ਸਮੇਂ ਜਦੋਂ ਲੰਘੇ ਗੁਰੂ ਸਾਹਿਬ ਉੱਥੇ, ਤੇ ਰਸਤੇ ਵਿੱਚ ਕਈਆਂ ਥਾਵਾਂ ਤੇ ਗੁਰੂ ਸਾਹਿਬ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਤੋ ਆਸਾ ਵਾਰ, ਆਸਾ ਦੀ ਵਾਰ ਦਾ ਕੀਰਤਨ ਜਿਹੜਾ ਕਿ ਉਸ ਆਸਾ ਦੇਸ਼ ਨਾਲ ਸੰਬੰਧਿਤ ਹੈ।
ਔਰ ਅਸਰਾਜਾ ਟੁੰਡੇ ਅਸਰਾਜ ਕੀ ਧੁਨੀ, ਅਸਰਾਜ ਇੱਕ ਰਾਜੇ ਦਾ ਨਾਂ ਸੀ ਉਸ ਇਲਾਕੇ ਦਾ, ਉਹਨੂੰ ਉਸ ਆਸਾ ਦੀ ਵਾਰ ਨੂੰ ਉਸ ਧੁਨੀ ਵਿੱਚ ਗਾਵਣਾ ਜਿਹੜੇ ਧੁਨੀ ਟੁੰਡੇ ਅਸਰਾਜ, ਰਾਜਾ ਅਸਰਾਜ ਦੇ ਦੌਰਾਨ ਉੱਥੋਂ ਦੇ ਲੋਕ ਗੁਣਗੁਣਾਉਂਦੇ ਸਨ, ਗਾਉਂਦੇ ਸਨ। ਤੋ ਅਜੇ ਤੱਕ ਗੁਰਸਿੱਖਾਂ ਨੇ ਉਸੇ ਹੀ ਰਾਗ ਦੇ ਵਿੱਚ, ਉਸੇ ਹੀ ਧੁਨੀ ਦੇ ਵਿੱਚ ਨਿਤਨੇਮ ਦਾ ਆਸਾ ਦਾ ਆਸਾ ਦੇ ਵਾਰ ਦਾ ਕੀਰਤਨ ਕਰਨ ਦੀ ਮਰਿਆਦਾ ਨੂੰ ਜਾਰੀ ਰੱਖਿਆ ਹੋਇਆ ਗੁਰ ਸਥਾਨਾਂ ਦੇ ਉੱਪਰ।